ਨੇ ਸੋਚਾਂ ਸੋਚਦਾ ਜਾਂਦਾ ਮਨਾ, ਜਦੋਂ ਸਾਹਿਬਜ਼ਾਦਿਆਂ ਦੇ ਬਾਰੇ।
ਪਤਾ ਮੰਗਵਾ ਦੇ ਤੂੰ ਤੂਫਾਨ ਬੇਲਿਆ, ਨੇਰਿਆਂ 'ਚ ਰੋਸ਼ਨੀ ਖੰਡਾਈ ਨੂਰਿਆ, ਨੇਰਿਆਂ 'ਚ ਰੋਸ਼ਨੀ ਖੰਡਾਈ ਨੂਰਿਆ। ਪਤਾ ਛੋਟੇ ਲਾਲਾਂ ਦਾ ਲਿਆਈਂ ਨੂਰਿਆ, ਪਤਾ ਛੋਟੇ ਲਾਲਾਂ ਦਾ ਲਿਆਈਂ ਨੂਰਿਆ। ਪਤਾ ਛੋਟੇ ਲਾਲਾਂ ਦਾ ਲਿਆਈਂ ਨੂਰਿਆ।
ਉਦਮ ਕਰਕੇ 1952 ਤੋਂ ਨੂਰਦੀ ਨਗਰ ਤੋਂ ਇਸ ਪਿੰਡ ਦਾ ਨਾਮ ਕਵੀ ਜੀ ਦੇ ਨਾਮ ਤੇ ਪਿੰਡ ਕਿਲ੍ਹਾ ਕਵੀ ਸੰਤੋਖ ਸਿੰਘ, ਜ਼ਿਲ੍ਹਾ ਤਰਨਤਾਰਨ, ਜਿਹੜੇ ਇਹ ਵਾਕਿਆ ਵਾ ਜਿਹੜਾ, ਉਹ ਭਾਰਤ ਸਰਕਾਰ ਦੇ ਕੋਲੋਂ ਇਹ ਨਾਮ ਤੋਂ 1952 ਵਿੱਚ ਤਬਦੀਲ ਕਰ ਲਿਆ ਗਿਆ ਸੀ। ਅੱਜ ਤੋਂ 238 ਸਾਲ ਪਹਿਲਾਂ ਸੰਨ 1788 ਈਸਵੀ ਨੂੰ, ਭਾਵ ਕਿ ਸ਼ੇਰੇ ਪੰਜਾਬ ਤੋਂ 8 ਸਾਲ ਬਾਅਦ, ਮਹਾਕਵੀ ਭਾਈ ਸੰਤੋਖ ਸਿੰਘ ਜੀ ਦਾ ਜਨਮ ਪਿਤਾ ਦੇਵਾ ਸਿੰਘ, ਮਾਤਾ ਰਾਜਦੇਵੀ ਦੀ ਕੁੱਖ ਤੋਂ ਇਸੇ ਹੀ ਪਿੰਡ ਦੇ ਵਿੱਚ ਹੋਇਆ। ਕਵੀ ਜੀ ਨੇ ਸਿਰਫ 11 ਸਾਲ ਹੀ ਬਚਪਨ ਦੇ ਇੱਥੇ ਗੁਜ਼ਾਰੇ ਆ। ਔਰ ਕਵੀ ਜੀ ਛੀਂਬਾ ਬਰਾਦਰੀ ਦੇ ਨਾਲ ਸੰਬੰਧ ਰੱਖਦੇ ਸਨ। ਉਹਨਾਂ ਦੀ ਗੋਤ ਕਰੀਰ ਸੀ। ਔਰ ਬਚਪਨ ਸੰਭਾਲਣ ਤੋਂ ਬਾਅਦ ਪਿਤਾ ਦੇਵਾ ਸਿੰਘ ਨੇ ਇਹਨਾਂ ਨੂੰ ਵਿੱਦਿਆ ਪ੍ਰਾਪਤੀ ਦੇ ਵਾਸਤੇ ਆਪਣੇ ਭਰਾਤਾ ਗਿਆਨੀ ਰਾਮ ਸਿੰਘ, ਜਿਹੜਾ ਬੁਰਜ ਗਿਆਨੀਆਂ ਬਾਜ਼ਾਰ ਵਿੱਚ ਸੇਵਾ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਸੀ, ਉਹਨਾਂ ਦੇ ਕੋਲ ਭੇਜ ਦਿੱਤਾ। ਔਰ ਉਹਨਾਂ ਤੋਂ ਬਾਅਦ ਇਹ ਉਹਨਾਂ ਦੇ ਚਾਚਾ ਜੀ ਨੇ ਗਿਆਨੀ ਸੰਤ ਸਿੰਘ ਜੀ, ਜਿਹੜੇ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸੀ ਹਰਿਮੰਦਰ ਸਾਹਿਬ ਦੇ, ਉਹਨਾਂ ਦੇ ਕੋਲੋਂ ਉਹਨਾਂ ਨੂੰ ਵਿੱਦਿਆ ਪ੍ਰਾਪਤੀ ਵਾਸਤੇ ਪੜ੍ਹਨੇ ਪਾ ਦਿੱਤਾ। ਕਵੀ ਜੀ ਨੇ ਲੰਬਾ ਸਮਾਂ ਉਹਨਾਂ ਦੇ ਕੋਲੋਂ ਵਿੱਦਿਆ ਪ੍ਰਾਪਤ ਕੀਤੀ, ਸੰਸਕ੍ਰਿਤ, ਬ੍ਰਿਜ ਭਾਸ਼ਾ, ਪੰਜਾਬੀ ਤੇ ਹੋਰ ਸਿੱਖਿਆਵਾਂ ਉਹਨਾਂ ਕੋਲ ਲਈਆਂ। ਜਦੋਂ ਵਿੱਦਿਆ ਦੀ ਪੂਰਤੀ ਹੋ ਗਈ ਤਾਂ ਕਵੀ ਜੀ ਅੰਮ੍ਰਿਤਸਰ ਤੋਂ ਕੈਥਲ ਹਰਿਆਣੇ ਦੀ ਧਰਤੀ ਤੇ ਰਾਜਾ ਊਧੇ ਸਿੰਘ ਦੇ ਕੋਲ ਚਲੇ ਗਏ। ਔਰ ਕਿਉਂਕਿ ਰਾਜਾ ਊਧੇ ਸਿੰਘ ਜਿਹੜਾ ਸੀ, ਉਹ ਬੜਾ ਵਿੱਦਿਆ ਦਾ ਕਦਰਦਾਨ ਸੀ ਔਰ ਬੜਾ ਵਿਦਵਾਨਾਂ ਦਾ ਉਹ ਮਾਣ ਕਰਦਾ ਸੀ। ਕਵੀ ਜੀ ਨੇ ਉਹਨਾਂ ਦੇ ਕੋਲ ਰਹਿ ਕੇ ਗੁਰ ਪ੍ਰਸਾਦ ਸੂਰਜ ਗ੍ਰੰਥ, ਨਾਨਕ ਪ੍ਰਕਾਸ਼, ਟੀਕਾ ਗਰਭ ਗੰਜਨੀ, ਤੁਲਸੀ ਰਮਾਇਣ ਦਾ ਟੀਕਾ, ਅਮਰ ਕੋਸ਼, ਨਾਨਕ ਪ੍ਰਕਾਸ਼, ਇਹ ਸਾਰੇ ਗ੍ਰੰਥਾਂ ਦੀ ਰਚਨਾ ਕੀਤੀ ਹੈ। ਕਵੀ ਜੀ ਦੇ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਰਚਨਾ ਤੋਂ ਪਹਿਲਾਂ ਉਹਨਾਂ ਨੇ ਜਮਨਾ ਦੇ ਕੰਢੇ ਤੇ 5 ਸਾਲ ਤਪ ਕੀਤਾ ਵਾ ਔਰ ਫਿਰ ਇਸ ਕਾਰਜ ਨੂੰ ਆਰੰਭ ਕੀਤਾ ਵਾ। ਗੁਰਪ੍ਰਤਾਪ ਸੂਰਜ ਗ੍ਰੰਥ ਉਹ ਲਾਸਾਨੀ ਗ੍ਰੰਥ ਹੈ ਸਿੱਖ ਇਤਿਹਾਸ ਦੇ ਵਿੱਚ, ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਮੁਕੰਮਲ ਇਤਿਹਾਸ ਹੈ, ਜਿਹੜਾ ਕਿ ਸਾਡੇ ਹਿਸਟਰੀ ਦਾ ਬਹੁਤ ਵੱਡਾ ਸਰੋਤ ਹੈ। ਕੋਈ ਵੀ ਹਿੰਦੁਸਤਾਨ ਨਹੀਂ ਬਲਕਿ ਵਿਦੇਸ਼ਾਂ ਦੀ ਧਰਤੀ 'ਤੇ ਵੀ ਜਿੱਥੇ ਵੀ ਗੁਰਧਾਮ ਸਾਡੇ ਗੁਰਦੁਆਰਾ ਸਾਹਿਬ ਹਨ, ਇਤਿਹਾਸਕ ਗੁਰਦੁਆਰੇ ਆ, ਹਰਿਮੰਦਰ ਸਾਹਿਬ, ਤਰਨਤਾਰਨ ਸਾਹਿਬ, ਹਜ਼ੂਰ ਸਾਹਿਬ, ਪਟਨਾ ਸਾਹਿਬ ਆ, ਹਰ ਰੋਜ਼ ਲੌਢੇ ਪਹਿਰ ਜਾਂ ਰਾਤ ਦੇ ਵੇਲੇ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਜਿਹੜੀ ਆ ਨਿਰੰਤਰ ਹਰ ਰੋਜ਼ ਹੁੰਦੀ ਆ। ਕਵੀ ਜੀ ਦਾ ਇਹ ਜਨਮ ਦਿਹਾੜਾ ਗੁਰਦੁਆਰਾ ਯਾਦਗਾਰ ਕਮੇਟੀ ਮਹਾਂਕਵੀ ਭਾਈ ਸੰਤੋਖ ਸਿੰਘ ਇਹ 75ਵਾਂ ਜਿਹੜਾ ਜੋੜ ਮੇਲਾ ਇਹ ਮਨਾ ਰਹੀ ਆ। ਜੋੜ ਮੇਲੇ ਤਕਰੀਬਨ ਇਸ ਸਾਲ 5 ਸਤੰਬਰ ਤੋਂ ਆਰੰਭ ਹੋਇਆ ਵਾ। 15 ਸਾਲ ਨਿਰੰਤਰ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਜਿਹੜੀ ਆ ਹੁੰਦੀ ਰਹੀ ਆ, ਜਿਹੜੀ ਕਿ ਆ ਰਹੀ ਜਨਮ ਸ਼ਤਾਬਦੀ 350 ਸਾਲਾ ਗੁਰੂ ਤੇਗ ਬਹਾਦਰ ਜੀ ਦੀ ਆ, ਉਹਨਾਂ ਦੇ ਸ਼ਹੀਦੀ ਨੂੰ ਦੇ ਸੰਬੰਧ ਦੇ ਵਿੱਚ ਗਿਆਨੀ ਸੁਖਵੰਤ ਸਿੰਘ ਜੀ ਪ੍ਰਚਾਰਕ ਦਰਬਾਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ 15 ਦਿਨ ਨਿਰੰਤਰ ਕਥਾ ਕਰਦੇ ਰਹੇ ਆ। ਅੱਜ ਉਹਨਾਂ ਦੇ ਜਿਹੜੇ ਆਖਰੀ 3 ਦਿਨ ਹਨ ਜੋੜ ਮੇਲੇ ਦੇ, ਪਹਿਲੇ ਦਿਨ 19, ਸਭ ਤੋਂ ਪਹਿਲਾਂ ਤਾਂ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਵਾ 19 ਤਾਰੀਖ ਨੂੰ, ਜਿਹੜਾ ਕਿ 16 18 ਤੋਂ 17 ਤੋਂ ਸ਼ੁਰੂ ਹੋਇਆ ਤੇ 19 ਨੂੰ ਭੋਗ ਪਿਆ ਵਾ। ਔਰ 19 ਵਾਲੇ ਦਿਨ ਬੱਚਿਆਂ ਦੀਆਂ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਖੇਡਾਂ ਹੋਈਆਂ ਵਾ ਔਰ ਰਾਤ ਨੂੰ ਧਾਰਮਿਕ ਤੇ ਸਮਾਜਿਕ ਕੁਰੀਤੀਆਂ ਦੇ ਖਿਲਾਫ ਡਰਾਮੇ ਖੇਡੇ ਗਏ ਆ। ਔਰ 20 ਤਾਰੀਖ ਨੂੰ ਕਵੀ ਦਰਬਾਰ ਤੇ ਰਾਤ ਢਾਡੀ ਦਰਬਾਰ ਹੋਏ, ਜਿਹਦੇ ਵਿੱਚ ਲਖਵੀਰ ਸਿੰਘ ਜੀ ਕੋਮਲ ਉਹਨਾਂ ਨੇ ਆਪਣੇ ਢਾਡੀ ਜਥੇ ਨੇ ਸੰਗਤਾਂ ਨੂੰ ਨਿਹਾਲ ਕੀਤਾ। ਔਰ ਅੱਜ ਇਸ ਜੋੜ ਮੇਲੇ ਦਾ ਆਖਰੀ ਦਿਨ ਹੈ, ਭਾਵ ਕਿ 21 ਸਤੰਬਰ 2025 ਐਤਵਾਰ। ਇਹਦੇ ਵਿੱਚ ਸਵੇਰ ਤੋਂ ਲੈ ਕੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਨਜ਼ਰ ਆ ਰਿਹਾ ਵਾ। ਲੰਗਰ ਹਾਲ ਦੇ ਵਿੱਚ ਬੇਸ਼ੁਮਾਰ ਸੇਵਾ ਕੀਤੀ ਜਾ ਰਹੀ, ਲੰਗਰ ਦੇ ਅਟੁੱਟ ਵਰਤਿਆ ਜਾਂਦਾ ਔਰ ਨਾਲ ਦੀ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜਿਹੜਾ ਵਾ ਧਾਰਮਿਕ ਦੀਵਾਨ ਸਜਾਇਆ ਗਿਆ ਵਾ। ਉਹਦੇ ਵਿੱਚ ਆਪਣਾ ਗੁਰਪ੍ਰਤਾਪ ਸਿੰਘ ਪਦਮ ਉਹਨਾਂ ਦੇ ਢਾਡੀ ਜਥੇ ਨੇ ਨਿਹਾਲ ਕੀਤਾ। ਕੇਵਲ ਸਿੰਘ ਕੋਮਲ ਉਸ ਤੋਂ ਪਹਿਲਾਂ ਕ੍ਰਿਸ਼ਨ ਜੱਥਾ ਸੀ, ਉਹਨਾਂ ਨੇ ਆਪਣਾ ਟਾਈਮ ਲਾਇਆ। ਔਰ ਜਸਪ੍ਰੀਤ ਕੌਰ ਜੀ ਜੱਸ ਉਹ ਹੁਣ ਕੀਰਤਨ ਕਰ ਰਿਹਾ। ਇਹਨਾਂ ਤੋਂ ਬਾਅਦ ਪੰਥ ਦੇ ਮਸ਼ਹੂਰ ਜੱਥਾ ਜਿਹੜਾ ਹੈ ਭਾਈ ਸਤਨਾਮ ਸਿੰਘ ਜੀ ਜਿਹੜੀ ਆਪਣੀ ਉਸਤਾਦ ਆਪ ਹਨ, ਉਹਨਾਂ ਨੂੰ ਸੰਗਤਾਂ ਨੂੰ ਤਿਆਰ ਕਰਨਾ ਔਰ ਜਿਨ੍ਹਾਂ ਦਾ ਜਥਾ ਜਿਹੜਾ ਵਾ ਬੜਾ ਚੋਟੀ ਦਾ ਔਰ ਜਿਨ੍ਹਾਂ ਨੂੰ ਸੰਗਤਾਂ ਸੁਣਨ ਵਾਸਤੇ ਜਿਹੜੀਆਂ ਵਾ ਤਤਪਰ ਰਹਿੰਦੀਆਂ ਨੇ। ਔਰ ਇਹਨਾਂ ਤੋਂ ਬਾਅਦ ਇਹਨਾਂ ਦਾ ਜਥਾ ਜਿਹੜਾ ਵਾ ਕੀਰਤਨ ਕਰੇਗਾ ਔਰ ਇਸ ਤੋਂ ਬਾਅਦ ਦੀਵਾਨ ਦੀ ਸਮਾਪਤੀ ਹੋਏਗੀ। ਗੁਰੂ ਮਹਾਰਾਜ ਦਾ ਜਿਹੜਾ ਵਾ ਸੁੱਖ ਆਸਣ ਵਾਲੇ ਸਥਾਨ ਤੇ ਔਰ ਜਿਹੜੀ ਹੈ ਸਵਾਰੀ ਪਹੁੰਚਾਈ ਜਾਵੇਗੀ ਔਰ ਲੰਗਰ ਜਿਹੜਾ ਸ਼ਾਮ ਤੱਕ, ਰਾਤ ਤੱਕ ਅਟੁੱਟ ਵਰਤੀਦਾ ਰਹੇਗਾ। ਇਹ ਸਾਰਾ ਜਿਹੜਾ ਪ੍ਰਬੰਧ ਵਾ ਸ਼੍ਰੋਮਣੀ ਗੁਰਦੁਆਰਾ, ਆਪਣੇ ਮਹਾਂਕਵੀ ਭਾਈ ਸੰਤੋਖ ਸਿੰਘ ਯਾਦਗਾਰ ਕਮੇਟੀ ਰਜਿਸਟਰਡ, ਉਹ ਇਲਾਕਾ ਨਿਵਾਸੀ ਸੰਗਤਾਂ, ਨਗਰ ਨਿਵਾਸੀ ਸੰਗਤਾਂ ਦੇ ਪੂਰੇ ਯਤਨਾਂ ਦੇ ਨਾਲ ਮਿਲ ਕੇ ਮਨਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇਹ ਜਿਹੜਾ ਗੁਰਦੁਆਰਾ ਹੈ, ਇਹ ਕਿਹੜੇ ਇਲਾਕੇ 'ਚ ਹੈ, ਕਿਹੜੀ ਜਗ੍ਹਾ ਹੈ?
ਇਹ ਗੁਰਦੁਆਰਾ ਪੁਰਾਤਨ ਨਾਮ ਸਰਾਏ ਨੂਰਦੀਨ, ਮੌਜੂਦਾ ਨਾਮ ਪਿੰਡ ਕਿਲ੍ਹਾ ਕਵੀ ਸੰਤੋਖ ਸਿੰਘ, ਜ਼ਿਲ੍ਹਾ ਤਰਨਤਾਰਨ, ਜਿਹੜਾ ਤਰਨਤਾਰਨ ਤੋਂ ਪੱਛਮ ਦੀ ਬਾਈ ਕੇਵਲ ਤੇ ਕੇਵਲ 4 ਜਾਂ 5 ਕਿਲੋਮੀਟਰ ਦੀ ਦੂਰੀ ਤੇ ਪੱਛਮ ਦੀ ਬਾਈ ਸ਼ੇਰ ਸ਼ਾਹ ਸੂਰੀ ਮਾਰਗ ਤਰਨਤਾਰਨ ਝਬਾਲ ਰੋਡ ਦੇ ਉੱਤੇ ਸਥਿਤ ਹੈ।
ਠੀਕ ਹੈ। ਬੋਲੋ, ਦੋ ਲਫ਼ਜ਼।
ਹਾਂਜੀ।
ਹਾਂਜੀ, ਹਾਂਜੀ। ਹਾਂਜੀ, ਖਾਲਸਾ ਜੀ।
ਸ਼ੁਭ ਨਾਮ ਕੀ ਜੀ?
ਮੈਂ ਜਰਨੈਲ ਸਿੰਘ। ਅੱਜ ਜਿਹੜਾ ਇਹ ਮਹਾਕਵੀ ਭਾਈ ਸੰਤੋਖ ਸਿੰਘ ਜੀ ਦਾ ਜਿਹੜਾ ਸਾਲਾਨਾ ਜੋੜ ਮੇਲਾ ਨਗਰ ਨਿਵਾਸੀ ਤੇ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਉਹ ਮਨਾਇਆ ਜਾ ਰਿਹਾ, ਜਿਹਦੇ ਵਿੱਚ ਵੱਡੀ ਪੱਧਰ ਦੇ ਉੱਤੇ ਜਿਹੜੇ ਉਹ ਅਸੀਂ ਇਸ ਜੋੜ ਮੇਲੇ ਦੇ ਵਿੱਚ ਵੱਖ-ਵੱਖ ਤਰੀਕਿਆਂ ਦੇ ਬੱਚਿਆਂ ਦੀਆਂ ਖੇਡਾਂ, ਧਾਰਮਿਕ ਤੇ ਸਮਾਜਿਕ ਕੁਰੀਤੀਆਂ ਵਿਰੁੱਧ ਜਿਹੜੇ ਉਹ ਡਰਾਮੇ, 2 ਦਿਨ, ਇੱਕ ਦਿਨ ਰਾਤ ਕਵੀ ਦਰਬਾਰ ਤੇ ਜਿਹੜਾ ਅਖੀਰਲਾ ਦਿਨ ਜਿੱਦਾਂ 21 ਸਤੰਬਰ ਅੱਜ, ਉਸ ਦਿਨ ਢਾਡੀ ਤੇ ਕਵੀਸ਼ਰੀ ਜਿਹੜਾ ਦਰਬਾਰ ਆ, ਉਹਦੇ ਤੋਂ ਬਾਅਦ 'ਚ ਸ਼ਾਮਾਂ ਨੂੰ ਮਤਲਬ ਵੱਡੇ ਪੱਧਰ ਦੇ ਉੱਤੇ ਜਿਹੜੀ ਉਹ ਕਬੱਡੀ ਕਰਵਾਈ ਜਾਂਦੀ ਹੈ। ਇਹ ਜਿਹੜਾ ਕਵੀ ਸੰਤੋਖ ਸਿੰਘ ਆ, ਇਹਦੀ ਪੰਥ ਨੂੰ ਜਿਹੜੀ ਉਹ ਦੇਣ ਆ, ਸਮੁੱਚਾ ਪੰਥ ਜਿਹੜਾ ਵਾ ਉਹ ਇਸ ਕਵੀ ਦਾ ਰਿਣੀ ਆ। ਜਿੰਨੇ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਆ, ਉਹਨਾਂ ਦੇ ਵਿੱਚ ਸ਼ਾਮਾਂ ਨੂੰ ਇਹਨਾਂ ਦੀ ਜਿਹੜੀ ਸੂਰਜ ਪ੍ਰਕਾਸ਼ ਗ੍ਰੰਥ ਦੀ ਉਹ ਕਥਾ ਕੀਤੀ ਜਾਂਦੀ ਆ। ਅਸੀਂ ਆਪਣੇ ਸਾਰੇ ਇਲਾਕੇ ਦੀਆਂ, ਆਪਣੇ ਨਗਰ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਇਸ ਜੋੜ ਮੇਲੇ ਦੇ ਵਿੱਚ ਆਪਣਾ ਯੋਗਦਾਨ ਪਾਇਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਨਾ
ਅੰਮ੍ਰਿਤਪਾਲ।
ਜੀ, ਹਾਂਜੀ।
ਕੀ ਅੱਜ ਮੈਸੇਜ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਮੈਸੇਜ ਤੇ ਅਸੀਂ ਇਹੋ ਹੀ ਦੇਣਾ ਚਾਹੁੰਦੇ ਜੀ ਨੌਜਵਾਨਾਂ ਨੂੰ ਵੀ ਆਓ ਗੁਰੂ ਦੇ ਲੜ ਲੱਗੀਏ ਤੇ ਜਿਹੜਾ ਇਹ ਆਪਣਾ ਪੰਜਾਬ ਆ, ਇਹਨੂੰ ਫੇਰ ਦੁਬਾਰਾ ਤੋਂ ਹੱਸਦਾ ਵਸਦਾ ਉਹ ਪੰਜਾਬ ਬਣਾਈਏ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਪੰਜਾਬ ਜਿਹੜਾ ਉਹ ਬਣੇ ਤੇ ਜਿਹੜੇ ਨੌਜਵਾਨ ਪੀੜ੍ਹੀ ਆ ਉਹ ਵੱਧ ਤੋਂ ਵੱਧ ਗੁਰੂ ਵਾਲੇ ਬਣ ਕੇ, ਸਿੰਘ ਸੱਜ ਕੇ ਤੇ ਜਿਹੜੀਆਂ ਬੁਰਾਈਆਂ ਨੂੰ ਤਿਆਗ ਕੇ, ਨਸ਼ਿਆਂ ਨੂੰ ਤਿਆਗ ਕੇ ਤੇ ਜਿਹੜੀ ਇਸ ਪੰਜਾਬ ਦੇ ਭਲੇ ਦੀ ਜਿਹੜੀ ਉਹ ਗੱਲ ਕਰੀਏ।
ਰੋਸ਼ਨੀ ਖੰਡਾਈ ਨੂਰਿਆ, ਨੇਰਿਆਂ 'ਚ ਰੋਸ਼ਨੀ ਖੰਡਾਈ ਨੂਰਿਆ, ਪਤਾ ਛੋਟੇ ਲਾਲਾਂ ਦਾ ਲਿਆਈ ਨੂਰਿਆ, ਪਤਾ ਛੋਟੇ ਲਾਲਾਂ ਦਾ ਲਿਆਈ ਨੂਰਿਆ।